Punjab ਵਿੱਚ ਦਿਨੋ-ਦਿਨ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਚੋਰ ਜਿੱਥੇ ਕੋਠੀਆਂ, ਘਰਾਂ, ਕਾਰਾਂ, ਮੋਟਰਸਾਈਕਲਾਂ ਨੂੰ ਨਿਸ਼ਾਨਾ ਬਣਾਉਂਦੇ ਸਨ ਤੇ ਹੁਣ ਚੋਰ ਸਕੂਲਾਂ ਵਿੱਚ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਨਾਭਾ ਬਲਾਕ ਦੇ ਪਿੰਡ ਲਵਾਣਾ ਤੋਂ, ਜਿੱਥੇ ਬੀਤੀ ਰਾਤ ਚੋਰਾਂ ਦੇ ਵੱਲੋਂ ਸਰਕਾਰੀ ਸਕੂਲ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਸਕੂਲ ਦੀਆਂ ਗਰਿੱਲਾਂ ਨੂੰ ਤੋੜ ਕੇ ਸਕੂਲ ਵਿੱਚੋਂ ਇੱਕ ਐਲਈਡੀ, ਪੰਜ ਕੰਪਿਊਟਰ, ਇੱਕ ਪ੍ਰਿੰਟਰ, ਇੱਕ ਯੂਪੀਐਸ, ਇੱਕ ਡੀਵੀਆਰ ਤੇ ਇੱਕ ਇੰਟਰਨੈਟ ਮੋਡਮ ਨੂੰ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ ਅਤੇ ਪੁਲਿਸ ਵੱਲੋਂ ਮੌਕੇ ਤੇ ਹੀ ਫੋਰੈਂਸਿਕ ਟੀਮ ਨੂੰ ਬੁਲਾ ਕੇ ਫਿੰਗਰਪ੍ਰਿੰਟ ਲਏ ਗਏ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਸਰਕਾਰੀ ਮਿਡਲ ਸਕੂਲ ਦੇ ਵਿੱਚੋਂ ਪੰਜ ਕੰਪਿਊਟਰ ਅਤੇ ਇੱਕ ਇੱਕ ਪ੍ਰਿੰਟਰ, ਇੱਕ ਐਲ ਈ ਡੀ, ਜਿਹੜਾ ਲਗਭਗ ਇੱਕ ਯੂ ਪੀ ਐੱਸ ਹੈ, ਜਿਹਦਾ ਲਗਭਗ ਕੀਮਤ ਦੋ ਲੱਖ ਰੁਪਈਏ ਦੇ ਨਜ਼ਦੀਕ ਹੈਗੀ ਹੈ। ਇਹ ਇਹ ਕੱਲ੍ਹ ਚੋਰੀ ਹੋ ਚੁੱਕੀ ਹੈ ਤਾਂ ਰਾਤ, ਅਤੇ ਅੱਜ ਅਸੀਂ ਰਿਪੋਰਟ ਲਿਖਾ ਚੁੱਕੇ ਹਾਂ।
ਅੱਜ ਸਵੇਰੇ ਮੈਨੂੰ ਸਾਡੇ ਹੈੱਡ ਸਰਦਾਰ ਜਸਵੰਤ ਸਿੰਘ ਜੀ ਦਾ ਫੋਨ ਆਇਆ ਕਿ ਆਪਣੇ ਸਕੂਲ ਵਿੱਚ ਰਾਤ ਕਿਸੇ ਸਮੇਂ ਚੋਰੀ ਹੋ ਗਈ ਹੈ। ਜਦੋਂ ਅਸੀਂ ਮੌਕੇ 'ਤੇ ਆਏ ਅਤੇ ਪੁਲਿਸ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਸਾਨੂੰ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅਸੀਂ ਦੇਖਿਆ ਕਿ ਸਾਡੇ ਸਕੂਲ ਦੇ ਪੰਜ ਕੰਪਿਊਟਰ, ਜੋ ਕਿ ਤਕਰੀਬਨ ਅੱਠ ਕੁ ਮਹੀਨੇ ਪਹਿਲਾਂ ਆਏ ਸੀ, ਇੱਕ ਪ੍ਰਿੰਟਰ ਬ੍ਰਦਰ ਕੰਪਨੀ ਦਾ, ਇੱਕ ਐਲ ਈ ਡੀ ਸੈਮਸੰਗ ਤਰਤਾਲੀ ਇੰਚੀ, ਇੱਕ ਡੀ ਵੀ ਆਰ ਜਿਹਦੇ ਨਾਲ ਕਿ ਸਾਡੇ ਸਕੂਲ ਦੇ ਜਿਹੜੇ ਸੀ ਸੀ ਟੀ ਵੀ ਕੈਮਰੇ ਸੀ ਉਹ ਅਟੈਚ ਹੋਏ ਹੋਏ ਸੀ, ਅਤੇ ਇੱਕ ਆਪਣਾ ਯੂ ਪੀ ਐੱਸ, ਉਹ ਚੋਰੀ ਹੋ ਚੁੱਕਿਆ ਸੀ। ਪਿੱਛੇ ਦੀ ਪਹਿਲਾਂ ਚੋਰਾਂ ਨੇ ਮੂਹਰੇ ਤੱਕ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਟੁੱਟਣ ਕਰਕੇ ਪਿੱਛੇ ਦੀ ਤਾਕੀ ਖੋਲ੍ਹ ਤੋੜ ਕੇ ਉਹ ਉਹਨਾਂ ਨੇ ਇਸ ਚੋਰੀ ਨੂੰ ਅੰਜਾਮ ਦਿੱਤਾ।
ਕੀ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਾਰਵਾਈ ਚਾਹਾਂਗੇ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ, ਤਾਂ ਕਿ ਇਸ ਸਕੂਲ ਦੇ ਵਿੱਚ ਜੋ ਗਰੀਬ ਬੱਚੇ ਪੜ੍ਹ ਰਹੇ ਨੇ ਉਹਨਾਂ ਨਾਲ ਇਨਸਾਫ ਹੋ ਸਕੇ ਅਤੇ ਜੋ ਉਹ ਵਿੱਦਿਆ ਪ੍ਰਾਪਤ ਕਰਨ ਉਰੇ ਆਉਂਦੇ ਨੇ, ਅਸੀਂ ਉਹਨਾਂ ਨੂੰ ਸਹੀ ਢੰਗ ਨਾਲ ਇਹ ਵਿੱਦਿਆ ਦੇ ਸਕੀਏ।
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ। ਅਸੀਂ ਤਕਰੀਬਨ ਹਰੇਕ ਸੰਡੇ ਸਕੂਲ ਦੇ ਵਿੱਚ ਕ੍ਰਿਕਟ ਖੇਡਦੇ ਹਾਂ ਜੀ। ਜਿੱਦਾਂ ਹੀ ਅਸੀਂ ਕ੍ਰਿਕਟ ਖੇਡਣ ਸਕੂਲ ਦੇ ਵਿੱਚ ਅੰਦਰ ਐਂਟਰ ਹੋਏ ਤਾਂ ਅਸੀਂ ਮਤਲਬ ਗਰਮੀ ਜ਼ਿਆਦਾ ਹੋਣ ਕਰਕੇ ਪਾਣੀ ਪੀਣ ਲਈ ਪਿੱਛੇ ਗਏ ਤਾਂ ਮੈਂ ਦੇਖਿਆ ਵੀ ਗਰਿੱਲ ਪੱਟੀ ਹੋਈ ਸੀ ਅਤੇ ਮੈਂ ਜਦ ਨ ਨਜ਼ਦੀਕ ਗਿਆ ਤਾਂ ਮੈਂ ਅੰਦਰ ਝਾਤੀ ਮਾਰੀ, ਗਰਿੱਲਾਂ ਪੱਟ ਕੇ, ਜਾਲੀ ਤੋੜ ਕੇ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ ਸੀ। ਫਿਰ ਮੈਂ ਮੌਕੇ 'ਤੇ ਪਾਲ ਸਿੰਘ ਸਰਪੰਚ ਨੂੰ ਫੋਨ ਕੀਤਾ ਅਤੇ ਉਹ ਕਹਿੰਦੇ ਵੀ ਆਪਣੇ ਵੀ ਪਾਲਾ ਸਿੰਘ ਨਾਲ ਕੰਟੈਕਟ ਕਰੋ। ਫਿਰ ਮੈਂ ਪਾਲਾ ਜੀ ਨੂੰ ਫੋਨ ਕਰਿਆ, ਇਹਨਾਂ ਨੇ ਜਦੇ ਇੱਥੇ ਸਕੂਲ ਦੇ ਸਟਾਫ ਨੂੰ ਫੋਨ ਕਰਕੇ ਉਰੇ ਬੁਲਾਇਆ ਜੀ ਅਤੇ ਮੌਕੇ 'ਤੇ ਆ ਕੇ ਦੇਖਿਆ ਵੀ ਕਾਫੀ ਵੱਡਾ ਨੁਕਸਾਨ ਜੋ ਚੋਰ ਸੀ ਉਹ ਕਰ ਗਏ ਜੀ। ਅਤੇ ਇਹ ਨਸ਼ੇ ਕਰਕੇ ਆ ਜੋ ਵੀ ਹੈ ਜੀ। ਅਤੇ ਪਿੰਡ ਪ ਪੁਲਿਸ ਦਾ ਕੱਲ੍ਹ ਗੇੜਾ ਵੀ ਤਕਰੀਬਨ ਨੌ ਕੁ ਵਜੇ ਰਾਊਂਡ ਵੱਜਿਆ, ਪਰ ਉਸ ਟਾਈਮ ਇਹ ਚੀਜ਼ ਤੁਹਾਨੂੰ ਪਤਾ ਹੀ ਹੈ ਵੀ ਚੋਰ ਨੇ ਜੋ ਰਾਤ ਨੂੰ ਦੇਰ ਰਾਤ ਅੰਜਾਮ ਦਿੰਦੇ ਨੇ ਚੋਰੀ ਨੂੰ ਜੀ।
ਕਿੱਦਾਂ ਦੀ ਘਟਨਾ ਨੂੰ ਦੇਖਦੇ ਹੋ ਵੀ ਜਿਹੜੀ ਮੰਦਭਾਗੀ ਘਟਨਾ ਵਾਪਰ ਕਰ
ਇਹ ਤਾਂ ਬਹੁਤ ਜ਼ਿਆਦਾ ਮੰਦਭਾਗੀ ਹੈ ਜੀ, ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਇਹਦੇ ਨਾਲ। ਅਤੇ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਸਕੂਲਾਂ ਦੀ ਮਾਲੀ ਹਾਲਤ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਮਾੜੀ ਚੱਲ ਰਹੀ ਹੈ ਜੀ। ਅਤੇ ਜਿਵੇਂ ਅੱਜ ਤੋਂ ਤਿੰਨ ਚਾਰ ਤਿੰਨ ਚਾਰ ਦਿਨ ਪਹਿਲਾਂ ਮੋਟਰਾਂ 'ਤੇ ਵੀ ਤਾਰਾਂ ਵੱਢੀਆਂ ਗਈਆਂ ਨੇ, ਬਹੁਤ ਜ਼ਿਆਦਾ ਚੋਰੀ ਦੀਆਂ ਵਾਰਦਾਤਾਂ ਨੂੰ ਮਤਲਬ ਕਿ ਬੜਾਵਾ ਆ ਰਿਹਾ ਜੀ ਇਹ ਚੀਜ਼ ਦੇ ਵਿੱਚ। ਇਹ ਤਾਂ ਬਹੁਤ ਜ਼ਿਆਦਾ ਸਖਤਾਈ ਕਰਨੀ ਪਊ ਸਰਕਾਰ ਨੂੰ ਜੀ, ਤਾਂ ਜਾ ਕੇ ਇਹ ਚੀਜ਼ 'ਚ ਸੁਧਾਰ ਆਊਗਾ ਜੀ।
ਕਾਹਦੇ ਕਰਕੇ ਆ ਰਿਹਾ ਜ਼ਿਆਦਾ ਨਸ਼ੇ ਕਰਕੇ?
ਇਹ ਨਸ਼ੇ ਕਰਕੇ ਅਤੇ ਬੇਰੁਜ਼ਗਾਰੀ ਵੀ ਇੱਕ ਹੈ ਜੀ, ਜ਼ਿਆਦਾ ਤਾਂ ਨਸ਼ਾ ਹੀ ਆ। ਨਸ਼ਾ ਬਹੁਤ ਜ਼ਿਆਦਾ ਰੋਹਟੀ ਦੇ ਪੁਲ 'ਤੇ ਵਿਕ ਰਿਹਾ ਜੀ, ਦੋ ਕਿਲੋਮੀਟਰ ਦੇ ਤਾਂ ਸਾਰਾ ਆਪਣੇ ਨਸ਼ੇ ਵਿਕ ਰਹੇ ਨੇ ਜੀ।
ਇਹ ਸਾਨੂੰ ਇਤਲਾਹ ਮਿਲੀ ਹੈ ਇੱਥੇ ਰਾਤੀ ਵੀ ਸਰਕਾਰੀ ਮਿਡਲ ਸਕੂਲ ਜਿਹੜਾ ਆਪਣਾ ਲੁਬਾਣਾ ਕਰਮੂ, ਕਿ ਇੱਥੇ ਰਾਤ ਨੂੰ ਕਿਸੇ ਅਣਪਛਾਤੇ ਵਿਅਕਤੀਆਂ ਨੇ ਪਿੱਛੋਂ ਅ, ਖਿੜਕੀ ਤੋੜ ਕੇ ਯੂਪੀਐਸ ਵਗੈਰਾ, ਪ੍ਰਿੰਟਰ ਵਗੈਰਾ ਚੋਰੀ ਕਰ ਲਏ ਨੇ। ਅਸੀਂ ਉਹਨੂੰ ਮੌਕਾ ਦੇਖਿਆ, ਇਹਨਾਂ ਦੇ ਬਿਆਨ ਲੈ ਕੇ ਅਸੀਂ ਐਫ I R register ਕਰ ਰਹੇ ਹਾਂ ਤੇ ਬਣਦੀ ਕਾਰਵਾਈ ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਹੀ ਕਾਬੂ ਕਰਾਂਗੇ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।